ਬੋਲੇ ਤਾਂ ਜੀ ਤੁਸੀਂ ਸੁਣਦੇ ਨਹੀਂ। ਦਾਸ ਦੀ ਘਰ ਦੀ ਵੇਖੋ ਕਿੰਨਾ ਕੁਝ ਬੋਲੀ ਆ ਉੱਥੇ। ਡਾਕਟਰਾਂ ਬਾਰੇ ਪੁੱਛਿਆ, ਉਹ balbir singh ਦਾ ਐਡਾ ਵਧੀਆ ਜਵਾਬ ਆਇਆ ਕਿ ਮੈਂ ਤਾਂ ਖੁਸ਼ ਹੀ ਬੜਾ ਹੋ ਗਿਆ। ਕਹਿੰਦਾ ਵੇਖੋ ਜੀ, ਹੁਣ ਦੇਖੋ ਡਾਕਟਰਾਂ ਦੀ, ਕਹਿੰਦੇ ਆਮ ਆਦਮੀ ਕਲੀਨਿਕ, ਮਾਡਲ ਕਲੀਨਿਕ, ਮਦਰਾਸ ਤੱਕ ਇਹਦਾ ਇਸ਼ਤਿਹਾਰ ਜਾਂਦਾ ਕਿ ਜੋ ਇਲਾਜ ਆਮ ਆਦਮੀ ਕਲੀਨਿਕ 'ਚ ਹੁੰਦਾ ਉੱਥੇ ਨਹੀਂ ਹੁੰਦਾ। ਮਗਰ ਜਦ ਅਸੀਂ ਪੁੱਛਿਆ ਕਿ ਸਾਡੇ ਤਾਂ ਮਜੀਠੇ 'ਚ ਗਾਇਨਾਕੋਲੋਜਿਸਟ ਨਹੀਂ, ਤੇ ਅੱਗੇ ਵਜ਼ੀਰ ਸਾਹਿਬ ਦਾ ਜਵਾਬ ਹੈ, ਹਾਂ ਬੜੀ ਘਾਟ ਹੈ, ਤੁਸੀਂ ਲੱਭ ਲਿਓ ਤੇ 58 ਤੋਂ 65 ਸਾਲ ਦੀ ਉਮਰ ਦਾ ਹੋਵੇ ਤੇ ਅਸੀਂ ਰੱਖ ਲਾਂਗੇ, ਸਾਨੂੰ ਲਾਤੀ ਡਿਊਟੀ। ਮਤਲਬ ਇਹ ਤਾਂ ਇੱਥੇ ਮਾਡਲ ਚੱਲ ਰਿਹਾ, ਇਹਨਾਂ ਨੂੰ ਕੀ ਹੁਣ ਕਹੀਏ ਤੇ ਕੀ ਨਾ ਕਹੀਏ। ਹਸਪਤਾਲਾਂ 'ਚ ਕੱਲ ਪਰਸੋਂ ਦੀ ਖਬਰ ਹੈ, ਇਹ ਤਾਂ ਜਾ ਕੇ ਵੈਸਟ ਬੰਗਾਲ ਰੌਲਾ ਪਾ ਰਹੇ ਸੀ ਤੇ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਪਰਸੋਂ ਚੌਥੇ ਹੀ ਕੁਝ ਡਾਕਟਰ ਨਾਲ ਹੋਇਆ। ਮਤਲਬ there is total collapse of law and order, sir. It is, you don't even realize the seriousness. ਤੁਸੀਂ ਕਿਸੇ ਬੰਦੇ ਨਾਲ ਜਾ ਕੇ ਕਿਸੇ ਨਾਲ ਬੈਠੋ, ਤੁਹਾਨੂੰ ਦੱਸੂਗਾ that I don't feel safe today, ਚਾਹੇ ਉਹ ਦੁਕਾਨਦਾਰ ਹੈ ਚਾਹੇ ਉਹ ਵੱਡਾ ਵਪਾਰੀ।
ਮਜੀਠੀਆ ਸਾਹਿਬ, ਤੁਸੀਂ ਗੈਂਗਸਟਰ।